ਰਵਿਦਾਸੀਆ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ London parliament house of Lord ਵਿੱਚ ਆਜ਼ਾਦ ਟੀਵੀ ਯੂਕੇ ਵੱਲੋਂ 108 ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਰਵਿਦਾਸੀਆ ਕੌਮ ਦੇ ਸ਼ੇਰ ਰਮੇਸ਼ ਕਲੇਰ ਵੱਲੋਂ ਪਾਰਲੀਮੈਂਟ ਵਿੱਚ ਧਾਕੜ ਐਂਟਰੀ ਕੀਤੀ ਗਈ ਅਤੇ ਧੰਨ ਧੰਨ ਪਵਿੱਤਰ ਅੰਮ੍ਰਿਤ ਬਾਣੀ ਨੂੰ ਸੁਸ਼ੋਭਿਤ ਕੀਤਾ ਗਿਆ। ਇਸ ਮੌਕੇ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ ਮੋਨਿਕਾ ਆਰਪੀ ਦੀ ਆਵਾਜ਼ ਵਿੱਚ ਉਹਨਾਂ ਦਾ ਹੀ ਲਿਖਿਆ ਸੰਤ ਰਾਮਾਨੰਦ ਮਹਾਰਾਜ ਜੀ ਦੀ ਯਾਦ ਵਿੱਚ ਗਾਇਆ ਹੋਇਆ ਧਾਰਮਿਕ ਗੀਤ ਯਾਦ ਵੀ ਰਿਲੀਜ਼ ਕੀਤਾ ਗਿਆ। ਇਸ ਧਾਰਮਿਕ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਨੇ ਹਿੱਸਾ ਲਿਆ। ਇਸ ਸਭ ਲਈ ਆਜ਼ਾਦ ਟੀਵੀ ਅਮਰਜੀਤ ਸਿੰਘ ਭਮਰਾ ਹੁਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਇਸ ਪ੍ਰੋਗਰਾਮ ਲਈ ਹਾਲ ਬੁੱਕ ਕਰਵਾ ਕੇ ਦਿੱਤਾ ਅਤੇ ਹਮੇਸ਼ਾ ਆਜ਼ਾਦ ਟੀਵੀ ਦਾ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮਾਂ ਵਿੱਚ ਸਾਥ ਦਿੰਦੇ ਹਨ। ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਆਜ਼ਾਦ ਟੀਵੀ ਯੂਕੇ ਦੇ ਚੇਅਰਮੈਨ ਰਮੇਸ਼ ਕਲੇਰ ਹੁਣੀ ਜਲਦ ਹੀ ਪੰਜਾਬ, ਮੁੰਬਈ ਤੇ ਦਿੱਲੀ ਆ ਰਹੇ ਹਨ ਅਤੇ ਜੇਕਰ ਕੋਈ ਵੀ ਉਹਨਾਂ ਨਾਲ ਮੁਲਾਕਾਤ ਕਰਨਾ ਚਾਹੁੰਦਾ ਹੈ ਤਾਂ ਉਹ ਉਹਨਾਂ ਨੂੰ ਮਿਲ ਸਕਦਾ ਹੈ ਅਤੇ ਉਹਨਾਂ ਨਾਲ ਹੀ ਉਹਨਾਂ ਦੇ ਨੰਬਰ ਤੇ ਸੰਪਰਕ ਵੀ ਕਰ ਸਕਦਾ ਹੈ। ਸੰਤਾਂ ਦੇ ਸ਼ਹੀਦੀ ਦਿਹਾੜੇ ਮੌਕੇ ਕਰਵਾਏ ਇਸ ਸਮਾਗਮ ਵਿੱਚ ਸਪੇਨ ਤੋਂ ਭੋਲਾ ਰਾਮ ਰਾਮਾਏ, ਗਰੀਸ ਤੋਂ ਅਵਤਾਰ ਚੰਦ ਸੋਢੀ, ਹਾਲੈਂਡ ਤੋਂ ਸੁਰਜੀਤ ਰੱਤੂ, ਹਰਦੀਪ ਰੱਤੂ, ਮੁੰਬਈ ਤੋਂ ਰਾਮ ਟੇਕੇ, ਲਾਰਡ ਰਮੀ ਰੇਂਜਰ, ਲਾਰਡ ਹੁਸੈਨ, ਮੇਅਰ ਮਿੰਦਰ ਮਿੱਡਾ ਅਤੇ ਏਕਤਾ ਟੀਵੀ ਦੀ ਪੂਰੀ ਟੀਮ ਅਤੇ ਬਹੁਤ ਸਾਰੇ ਮਹਿਮਾਨ ਇੰਗਲੈਂਡ ਤੋਂ ਅਤੇ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਮੌਕੇ ਤੇ ਹਾਜ਼ਰ ਰਹੀ। ਅਖੀਰ ਵਿੱਚ ਤੁਹਾਨੂੰ ਇੱਕ ਵਾਰ ਫਿਰ ਅਸੀਂ ਯਾਦ ਕਰਾਉਂਦੇ ਹਾਂ ਕਿ ਸ਼੍ਰੀ ਰਮੇਸ਼ ਕਲੇਰ ਬਹੁਤ ਜਲਦ ਮੁੰਬਈ, ਦਿੱਲੀ ਅਤੇ ਪੰਜਾਬ ਆ ਰਹੇ ਹਨ।
ਜਿੰਨੀ ਕਰਾਂ ਸਿਫਤ ਉਹਦੇ ਅਲਫਾਜ਼ ਘੱਟ ਪੈਂਦੇ ਨੇ। ਸੂਰਮੇ ਕਿੱਥੋਂ ਮਰਦੇ ਨੇ, ਉਹ ਤਾਂ ਸਦਾ ਅਮਰ ਰਹਿੰਦੇ ਨੇ। ਜਿਸਮ ਖਤਮ ਹੋ ਜਾਂਦਾ, ਰੂਹ ਜ਼ਿੰਦਾ ਕਹਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ।
ਤੁਸੀਂ ਕੀਤਾ ਸੀ ਪ੍ਰਚਾਰ ਦਿਲਾਂ ਦੇ ਬੂਹੇ ਖੋਲ੍ਹ ਕੇ, ਰਾਹ ਸੱਚ ਦਾ ਦੱਸਿਆ ਸੰਗਤਾਂ ਨੂੰ ਲਫ਼ਜ਼ਾਂ ਵਿੱਚ ਬੋਲ ਕੇ। ਕੁਰਬਾਨੀ ਦੇ ਕੇ ਵੀ ਰੂਹ ਤੁਹਾਡੀ ਪਹਿਰਾ ਲਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। 2007 ਵਿੱਚ ਲੰਡਨ ਪਾਰਲੀਮੈਂਟ ਸੀ ਆਏ, ਸੰਗਤਾਂ ਵਿੱਚ ਉਤਸ਼ਾਹ ਸੀ ਜਦ ਤੁਸਾਂ ਚਰਨ ਘਰਾਂ ਵਿੱਚ ਪਾਏ। ਜੇ ਹੋਇਆ ਕੋਈ ਗੁਨਾਹ, ਸੰਗਤ ਭੁੱਲਾਂ ਬਖਸ਼ਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਬਿਆਨਾਂ ਵਿੱਚ ਜੋ ਹੋਇਆ ਉਹ ਕਦੀ ਸਾਨੂੰ ਨਾ ਮਨਜ਼ੂਰ। ਇੱਕ ਰੱਬ ਦਾ ਰੂਪ ਇਲਾਹੀ ਕਿਉਂ ਕਰ ਦਿੱਤਾ ਸਾਥੋਂ ਦੂਰ? 25 ਮਈ ਨੂੰ ਸ਼ਰਧਾ ਦੀ ਸੰਗਤ ਫੁੱਲ ਚੜ੍ਹਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਵਿੱਚ ਲੰਡਨ ਪਾਰਲੀਮੈਂਟ ਸ਼ਹੀਦੀ ਦਿਵਸ ਮਨਾਉਂਦੇ ਆਂ। ਰਮੇਸ਼ ਕਈਰ ਆਖੇ ਨਿੱਕਾ ਇੱਕ ਗੀਤ ਬਣਾਉਂਦੇ ਆਂ। ਆਜ਼ਾਦ ਟੀਵੀ ਦੀ ਸੰਗਤ ਹਾਕਾਂ ਮਾਰ ਬੁਲਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਯਾਦ ਤੁਹਾਡੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।